ਭੂਆ, ਮੱਥਾ ਟੇਕਦਾ।
ਉਹ ਕਿਵੇਂ, ਰਾਜੀ ਆ ਪੁੱਤ?
ਹਾਂ ਭੂਆ, ਠੀਕ ਠਾਕ ਆ। ਤੂੰ ਸੁਣਾ, ਤੇਰੀਆਂ ਸਿਹਤਾਂ ਕਿੱਦਾਂ?
ਬਸ ਵਾਹਿਗੁਰੂ ਦਾ ਆਸਰਾ ਵਾ, ਵਧੀਆ।
ਭੂਆ, ਮੈਂ ਚੱਲਾ ਸੀ ਅਗਲੇ ਪਿੰਡ।
ਅੱਛਾ।
ਮੈਂ ਸੋਚਿਆ ਵੀ ਭੂਆ ਨੂੰ ਮਿਲ ਜਾਵਾਂ।
ਚੱਲ ਚੰਗਾ ਹੋਇਆ ਉਹ ਤੂੰ ਤਾਂ ਆਇਆ, ਹਾਲੇ ਤਾਂ ਇੱਥੇ ਬਾਨਵੇਂ ਦੇ ਬਾਨਵੇਂ ਰਿਸ਼ਤੇਦਾਰ, ਕੋਈ ਨਹੀਂ ਆਂਦਾ ਮਿਲਣ।
ਭੂਆ, ਜਦੋਂ ਬੜਿਆਂ ਦੇ ਨਾਲ ਤਾਰਾਂ ਜੁੜ ਜਾਣ, ਫਿਰ ਗਰੀਬਾਂ ਨੂੰ ਭਲਾ ਕੌਣ ਪੁੱਛਦਾ?
ਗੱਲ ਤਾਂ ਸਹੀ ਕਹਿ ਰਿਹਾ ਪੁੱਤ।
ਭੂਆ, ਅੱਛਾ ਮੈਨੂੰ ਇਹ ਦੱਸ, ਆਹ ਤੁਹਾਡੇ ਪਿੰਡ ਵਾਲਾ ਝੰਡਾ ਨਹੀਂ ਸੀ ਹੁੰਦਾ?
ਹਾਂ। ਹਾਂ।
ਝੰਡਾ ਅਮਲੀ।
ਉਹ ਹੈਗਾ ਹੱਲੇ ਵੀ।
ਉਹ ਦੇਖਿਆ ਨਹੀਂ ਅੱਜ ਕੱਲ, ਕਿੱਧਰੇ ਰਹਿੰਦਾ?
ਉਹ ਕੀ ਦੱਸਾਂ ਪੁੱਤ।
ਹਾਂ।
ਬਈ ਉਹ ਚੰਦਰਾ ਜਾਂਦਾ ਸੀ ਦਿੱਲੀ।
ਅੱਛਾ।
ਪਹਿਲਾਂ ਤਾਂ ਸਾਰੇ ਡੇਰੇ ਦਿੱਲੀ ਲਾਈ ਰੱਖਦਾ ਸੀ। ਹੁਣ ਹੁਣ ਨਵਾਂ ਹੀ ਕੰਮ ਫੜ ਲਿਆ ਆ, ਦਿੱਲੀ ਵਾਲਿਆਂ ਨੂੰ ਪੰਜਾਬ ਲਿਆਈ ਬੈਠਾ।
ਤੇ ਹੁਣ?
ਕੀ ਕਰਾਂ ਪੁੱਤ, ਕੁਛ ਨਹੀਂ ਸਮਝ ਲੱਗ।
ਭੂਆ, ਨਿਆ- ਨਿਆਰੇ ਕੰਮ ਆ, ਪਹਿਲਾਂ ਤੋਂ ਹੀ ਨਿਆਰੇ ਕੰਮ ਆ ਇਹਦੇ।
ਹੋਰ ਚੰਦਰਾ ਛੋਟੇ ਹੁੰਦੇ ਤੋਂ ਹੀ ਏਦਾਂ ਦਾ ਵਾ।
ਹਾਂ।
ਪਹਿਲਾਂ ਤਾਂ ਸਰਕਾਰਾਂ ਦੇ ਖਿਲਾਫ ਬੋਲਦਾ ਰਹਿੰਦਾ ਸੀ, ਹੁਣ ਆਪ ਸਰਕਾਰ ਬਣੀ ਬੈਠਾ।
ਹਾਂ। ਤੇ ਹੁਣ ਭੂਆ ਕਿਹਦੇ ਖਿਲਾਫ ਬੋਲਦਾ?
ਹੁਣ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ ਭਤੀਜ।
ਭੂਆ, ਮਾੜੀ ਗੱਲ ਆ ਉਹਦੇ ਲਈ। ਭੂਆ, ਝੰਡਾ ਅਮਲੀ ਕੋਈ ਕੰਮ ਕੁੰਮ ਵੀ ਕਰਦਾ ਕਿ ਨਹੀਂ?
ਬਹੁਤ ਕੰਮ ਕਰਦਾ ਭਤੀਜ, ਬਾਹਲੇ ਹੀ ਕੰਮ ਕਰਦਾ, ਕੀ ਤੈਨੂੰ ਦੱਸਾਂ।
ਕਿਹੜਾ ਕੰਮ ਕੀਤਾ ਉਹਨੇ ਨਵਾਂ?
ਆ ਮੇਰੀ ਨੂੰਹ ਦੇ ਪੀੜ ਹੁੰਦੀ ਆ ਉਹਦੇ ਕਰਕੇ।
ਪੀੜ ਹੁੰਦੀ ਆ ਝੰਡੇ ਅਮਲੀ ਕਰਕੇ? ਕਿਉਂ?
ਉਹ ਉਹ ਪੇਟ ਤੋਂ ਆ ਭਤੀਜ।
ਭੂਆ, ਤੌਬਾ ਤੌਬਾ ਕਰ, ਕਿੱਥੇ ਝੰਡਾ ਅਮਲੀ ਤੇ ਕਿੱਥੇ ਤੇਰੀ ਨੂੰਹ?
ਉਹ ਵਾਹਿਗੁਰੂ ਵਾਹਿਗੁਰੂ ਕੀ ਕਰੀ ਜਾਂਦਾ, ਮੈਂ ਤੈਨੂੰ ਕਿਹਾ ਉਹਦੇ ਕਰਕੇ ਪੀੜ ਹੁੰਦੀ।
ਕਿਉਂ?
ਉਹ ਪਿਛਲੀਆਂ ਸਰਕਾਰਾਂ ਗਰਭਵਤੀ ਔਰਤਾਂ ਨੂੰ ਦਾਣਾ ਪਾਣੀ ਦਿੰਦੀਆਂ ਸੀ ਦੇਸੀ ਘਿਓ ਵਿੱਚ ਰਲਾ ਕੇ, ਤੇ ਇਹਨੇ ਇਹਨੇ ਪਤਾ ਨਹੀਂ ਕਿਹੜੇ ਦਿੱਲੀ ਵਾਲਿਆਂ ਨੂੰ ਠੇਕਾ ਦਿੱਤਾ ਵਾ, ਰਿਫਾਈਂਡ ਵਿੱਚ ਹੀ ਬਣਾਈ ਜਾਂਦੇ ਆ।
ਹਾਂ। ਅੱਛਾ।
ਇਸ ਕਰਕੇ ਵਿਚਾਰੀ ਦੇ ਪੀੜ ਹੋਈ ਜਾਂਦੀ ਆ।
ਭੂਆ, ਮੈਂ ਵੀ ਸੁਣਿਆ ਆ, ਕਹਿੰਦੇ ਆਂਗਨਵਾੜੀ ਦੇ ਵਿੱਚ ਜਿਹੜੇ ਆ ਨਿੱਕੇ ਨਿੱਕੇ ਜਵਾਕ ਜਿਹਾ ਜਾਂਦੇ ਆ ਪੜਨ, ਉਹ ਉਹਨਾਂ ਨੂੰ ਜਿਹੜਾ ਦਲੀਆ ਆਉਂਦਾ, ਕਹਿੰਦੇ ਉਹ ਵੀ ਰਿਫਾਈਂਡ 'ਚ ਹੀ ਆਉਂਦਾ।
ਹਾਂ ਹਾਂ। ਹੋਰ ਕੀ ਭਤੀਜ, ਇੱਕ ਇਹਨਾਂ ਦਾ ਪਤਾ ਨਹੀਂ ਕਿਹੜਾ ਉਹ ਚੌਰਾ ਜਿਹਾ ਹੈਗਾ, ਉਹ ਟਮਾਟਰ ਟਮਾਟਰ ਹੀ ਕਰਦਾ ਰਹਿੰਦਾ ਵਾ। ਕੀ ਕਰੀਏ?
ਭੂਆ, ਪਤਾ ਨਹੀਂ ਕਰਦੇ ਕੀ ਆ ਹਨਾ। ਦੇਖ ਲਾ ਭੂਆ, ਕਰਦੇ ਸੀ ਵੀ ਅਸੀਂ ਆਮ ਲੋਕੀ ਆ, ਆਮ ਲੋਕੀ, ਪਰ ਇਹ ਆਮ ਖਾਸ ਹੋ ਕੇ ਬਹਿ ਗਏ।
ਹੋਰ ਭਤੀਜ ਏਦਾਂ ਹੀ ਆ, ਉਹ ਜਦ ਕਹਿੰਦੇ ਨਹੀਂ ਹੁੰਦੇ ਵੀ ਕਿਸੇ ਦੇ ਹੱਥ ਸੂਟੀ ਆ ਜਾਵੇ ਤਾਂ ਉਹ ਕਹਿੰਦਾ ਮੱਝ ਮੇਰੀ ਆ।
ਸਹੀ ਗੱਲ ਆ ਭੂਆ। ਭੂਆ, ਮੈਂ ਚੱਲਦਾ ਹੁਣ।
ਚੱਲ ਚੰਗਾ।
ਹਨਾ, ਫੇਰ ਲੰਘਦਾ ਵੜਦਾ ਆਉਂਗਾ ਤੇ ਤੇਰੇ ਨਾਲ ਝੰਡੇ ਦੀਆਂ ਹੋਰ ਗੱਲਾਂ ਕਰੂੰਗਾ।
ਉਹ ਗੱਲਾਂ ਉਹਦੀਆਂ ਹੀ ਕਰਨੀਆਂ ਭਤੀਜ, ਆਪਾਂ ਹੋਰ ਕਿਹਦੀਆਂ ਕਰਨੀਆਂ।
ਹਾਂ, ਚੰਗਾ ਭੂਆ, ਮੱਥਾ ਟੇਕਦਾ।
ਚੱਲ ਚੰਗਾ, ਖਿਆਲ ਰੱਖੀ।
ਚੰਗਾ ਭੂਆ।
ਆਏ ਵਾਹਿਗੁਰੂ, ਆ ਝੰਡੇ ਨੂੰ ਅਕਲ ਦੇ।